ਸਮਝਿਆ ਨਾ? ਗੌਰਮੈਂਟ ਨੂੰ ਨਿਕਲ ਨਹੀਂ ਹੈਗੀ। ਸਵੇਰੇ 7 ਵਜੇ ਧਰਨਾ ਲੱਗੂਗਾ ਮੁਸ਼ਕਲ ਜਿੱਥੇ ਉਹ ਦਿਖਾ ਲਾ ਤੇ ਹੱਥ ਲਾ ਲਾ ਨਿਕਲ ਗਏ ਨੂੰ। ਔਰ ਪਹਿਲ ਦੇ ਆਧਾਰ ਤੇ ਡਿਪਟੀ SHO ਸਾਰੇ।
ਹਾਂ, ਉੱਥੇ ਲੈ ਜਾਓ। ਕੀ ਮੈਟਰ ਸੀ?
ਮੇਰਾ ਨਾਮ ਗੁਰਵਿੰਦਰ ਕੌਰ ਜੀ।
ਕੀ ਹੋਇਆ ਅੱਜ ਸ਼ਾਮ ਨੂੰ?
ਇਹ ਜੀ ਮੈਂ ਤਾਂ ਰੋਟੀ ਬਣਾ ਰਹੀ ਸੀਗੀ ਤੇ ਇਹ ਕੁਰਸੀ ਤੇ ਬੈਠੇ, ਇਹਨਾਂ ਨੂੰ ਫੋਨ ਆਇਆ ਮੈਨੂੰ, ਇਹਨੂੰ ਕਹਿੰਦੇ ਵੀ ਬਾਹਰ ਆ ਜਾਓ। ਇਹ ਬਾਹਰ ਚਲੇ ਗਏ ਤੇ ਪਿੱਛੇ ਪਿੱਛੇ ਚਲੋ ਮੈਨੂੰ ਐ ਸੀ ਵੀ ਪਤਾ ਨਹੀਂ ਕਿਹਨੇ ਆਵਾਜ਼ ਮਾਰੀ ਹੈ, ਮੈਂ ਉਸ ਵੇਸ ਤੇ ਮੈਂ ਵਗ ਗਈ। ਤੇ ਇਹ ਤਾਂ ਸਾਡੇ ਜਾਂਦਿਆਂ ਨੂੰ ਜੀ ਡਾਂਗਾਂ ਨਾਲ ਕੁੱਟਣ ਮੰਡੇ ਪਏ ਇਹਨੂੰ। ਆ ਪਾਪਾ ਜੀ ਨਿਕਲੇ ਫਿਰ ਬਾਹਰ, ਇਹਨਾਂ ਦੇ ਵੀ ਮਾਰੀਆਂ ਨੇ ਜੀ। ਮੇਰੇ ਆਹ ਦੇਖੋ ਕੱਪੜੇ ਮੇਰੇ ਵੀ ਪਾੜੇ ਨੇਗੇ, ਆ ਬਾਂਹ ਤੇ ਡੰਡੇ ਮੇਰੇ ਤੇ ਸਿਰ 'ਚ ਵੱਜਦਾ ਵੱਜਦਾ ਡੰਡਾ ਮੇਰੇ ਬਚਿਆ।
ਕਿੰਨੇ ਕੁ ਬੰਦੇ ਸੀ ਉਹ?
ਉਹ ਹੈਗੇ ਸੀ ਜੀ ਸੱਤ ਅੱਠ ਬੰਦੇ।
ਕੀ ਸੀ ਹਥਿਆਰ ਕੁਛ ਕੀ ਸੀ ਡਾਂਗ?
ਹਾਂਜੀ, ਡਾਂਗਾਂ ਤੇ ਕੁਹਾੜੀ ਲੈ ਰਹੇ ਸੀਗੇ ਉਹ, ਆ ਕੁਹਾੜੀ ਇਹਨਾਂ ਦੀ ਲੱਤ ਤੇ ਵੱਜੀ ਹੈ ਜੀ।
ਕਾਰਨ ਕੀ ਲੜਾਈ ਦਾ?
ਕਾਰਨ ਜੀ ਪੈਸੇ ਲੈਣੇ ਨੇ, ਗੱਡੀਆਂ ਚਲਾ ਰਹੇ ਸੀਗੇ, ਪੈਸੇ ਮੰਗ ਰਹੇ ਸੀ ਇਹ, ਹੁਣ ਪੈਸੇ ਤਾਂ ਲੈਣੇ ਨੇ ਨਾ। ਤੇ 1.5 ਲੱਖ ਰੁਪਇਆ।
ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਚ ਜੀ ਹਜੇ ਦੇਖ ਲਓ, ਆਹ ਨਿਆਲ ਵਾਲਾ ਧਰਨਾ ਤਾਂ ਹਜੇ ਤੁਹਾਡੇ ਸਾਹਮਣੇ ਹਜੇ ਚੱਲੇ ਰਿਹਾ। ਉਹ ਕੁੱਟੇ ਨੇ ਡਰਾਈਵਰ, ਉਹ ਮਰ ਗਏ। ਜੇ ਕੱਲ੍ਹ ਨੂੰ ਇਹ ਬੇਸ਼ਰਮੀ ਦਾ ਮਾਰਾ ਮਰ ਗਿਆ, ਕੌਣ ਜ਼ਿੰਮੇਵਾਰ ਹੈ ਜੀ? ਘਰੇ ਆ ਕੇ ਕੁੱਟ ਕੇ ਜਾਂਦੇ ਨੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ ਗਰੀਬ ਬੰਦਿਆਂ ਦਾ।
ਇੱਧਰ ਫੜ ਉਹ ਦੇਖੋ ਜੀ।
ਹਾਂਜੀ, ਤੁਸੀਂ ਨਾਂ ਦੱਸੋ ਆਪਣਾ, ਕਿੱਥੋਂ ਰਹਿਣ ਵਾਲੇ ਹੋ?
ਕਰਨੈਲ ਸਿੰਘ ਜੀ।
ਕੀ ਹੋਇਆ ਤੁਹਾਡੇ ਬੇਟੇ ਨਾਲ ਅੱਜ ਸ਼ਾਮ ਨੂੰ?
ਸਾਡੇ ਬੇਟੇ ਨਾਲ ਹੋਇਆ ਜੀ, ਇਹਨਾਂ ਨੇ ਗੱਡੀ ਚਲਾਈ ਆ 4 ਮਹੀਨੇ ਉਹਨਾਂ ਦੀ। ਲੈਣੇ ਸੀ ਪੈਸੇ, ਉਹ ਦਿੰਦੇ ਨਹੀਂ ਸੀ। ਇਹਨਾਂ ਨੇ ਗੱਡੀ ਛੱਡਤੀ ਕਿ ਅਸੀਂ ਗੱਡੀ ਨਹੀਂ ਚਲਾ ਸਕਦੇ, ਸਾਡੇ ਕਬੀਲਦਾਰੀ ਹੈ, ਬੱਚੇ ਨੇ, ਹੋਰ ਹੈ, ਤੇ ਉਹਨਾਂ ਨੇ ਪੈਸੇ ਨਹੀਂ ਦਿੱਤੇ। ਇੱਕ ਮਹੀਨਾ ਹੋ ਗਿਆ ਸਾਡੇ ਕਾਕੇ ਨੂੰ ਇਹਨੂੰ ਹਟੇ ਨੂੰ। ਉਸ ਤੋਂ ਬਾਅਦ ਇਹ ਫੋਨ ਕਰਦਾ ਰਿਹਾ, ਉਹਨਾਂ ਨੇ ਫੋਨ ਬੰਦ ਕਰਤਾ, ਨਹੀਂ ਚੱਕਿਆ। ਅੱਜ ਫੋਨ ਕਰਕੇ ਉਹਨੇ ਬੁਲਾਇਆ ਕਿ ਆ ਜਾ ਬਾਹਰ, ਸੜਕ ਤੇ ਆ ਜਾ, ਪੈਸੇ ਲੈ ਜਾ। ਪੈਸੇ ਲੈਣ ਵਾਸਤੇ ਬੁਲਾਇਆ, ਘਰੋਂ ਖਾਲੀ ਹੱਥ ਐਵੇਂ ਹੀ ਆ ਗਿਆ। ਅੱਛਾ, ਜਦੋਂ ਆਂਦੇ ਹੀ ਇਹ ਡੇਗ ਲਿਆ, ਚੀਂਗ ਚੰਘਾਰਾ ਪਾਇਆ, ਅਸੀਂ ਵੀ ਭੱਜੇ, ਸਾਰੇ ਭੱਜੇ, ਸਾਡੇ ਪਰਿਵਾਰ ਦੇ ਮੈਂਬਰ ਸਾਰੇ ਭੱਜੇ ਅੱਗੇ ਪਿੱਛੇ। ਅਬ ਮੈਂ ਗਿਆ, ਮੈਂ ਵੀ ਡੇਗ ਲਿਆ, ਇੱਕ ਮੇਰਾ ਪੋਤਾ ਸੀ, ਉਹ ਵੀ ਡੇਗ ਲਿਆ। ਜਿਉਂ ਇਹ ਇਕੱਲੇ ਇਕੱਲੇ ਜਾਂਦੇ ਰਹੇ, ਸਾਨੂੰ ਮਾਰਕੁੱਟ ਸਾਰਿਆਂ ਨੇ ਕਹਾ। ਆਪ ਸਾਡੇ ਵੀ ਦੇਖੋ ਕਿਵੇਂ ਡੈਂਡ ਕੇ ਵੱਜੇ ਹੋਏ ਆ, ਇਹਦੇ ਵਿੱਚ ਆਉਣੀ ਇੱਥੇ ਮੇਰੇ ਡਾਂਗ ਵੱਜੀ ਹੋਈ ਹੈ।
ਤੇ ਹੋਰ ਮੇਰੇ ਇੱਥੇ ਸਿਰ 'ਚ ਵੱਜੀ ਹੋਈ ਆ, ਉਹ ਪੱਗ ਦੀ ਵਜ੍ਹਾ ਨਾਲ ਮੈਂ ਬਚ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਕਿ ਜੇ ਪਹਿਲਾਂ ਦੀ ਤਰ੍ਹਾਂ ਜਿਹੜੇ ਨਿਆਲ ਵਾਲੀ ਗੱਲ ਹੋਈ ਹੈ ਵੀ ਜੇ ਸਾਡੇ ਜਵਾਕ ਨੂੰ ਵੀ ਕੋਈ ਬੇਸ਼ਰਮੀ ਦੇ ਮਾਰੇ ਨੂੰ ਕੋਈ ਅਵੀ ਨਵੀਂ ਗੱਲ ਹੁੰਦੀ ਹੈ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਨਾ ਕਿ ਰਫੂ ਦਫੂ ਹੋਣਾ ਚਾਹੀਦਾ।
ਹਾਕਮ ਨਾਂ ਦਾ ਵਿਅਕਤੀ ਆ ਕੋਈ, ਸਾਡੇ ਟਰੱਕ ਯੂਨੀਅਨ ਦੇ ਸਾਹਮਣੇ ਸ਼ਾਪ ਆ ਉਹਨਾਂ ਦੀ, ਤੇ ਸਾਡਾ ਪਾਰਟੀ ਦਾ ਵਲੰਟੀਅਰ ਹੈ ਹੈਰੀ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀ ਇਸ ਤਰ੍ਹਾਂ ਕਰਕੇ ਸਾਡੇ ਕੋਈ ਬੰਦੇ ਦੀ ਨਜਾਇਜ਼ ਕੋਈ ਕੁੱਟਮਾਰ ਕਰ ਰਿਹਾ। ਔਰ ਜਿੰਨੇ ਚ ਇਹ ਬੰਦੇ ਗਏ ਨੇ ਸਾਰੇ, ਤੇ ਉਹ ਕੁੱਟਮਾਰ ਕਰਕੇ ਉੱਥੋਂ ਚਲੇ ਗਏ। ਔਰ ਮੈਂ ਨਾਲ ਦੀ ਨਾਲ ਹੀ ਇੱਥੇ ਹਸਪਤਾਲ ਦੇ ਵਿੱਚ ਪਹੁੰਚਿਆ, ਉਹਦਾ ਹਾਲ ਚਾਲ ਪੁੱਛਿਆ, ਕਿਉਂਕਿ ਸਭ ਤੋਂ ਪਹਿਲਾਂ ਉਹਦਾ ਟ੍ਰੀਟਮੈਂਟ ਕਰਾਉਣਾ ਜ਼ਰੂਰੀ ਹੈ। ਔਰ ਮੈਂ ਨਾਲ ਦੀ ਨਾਲ ਹੀ ਐਮਐਲਏ ਸਾਹਿਬ ਦੇ ਧਿਆਨ ਚ ਲਿਆ ਕੇ ਡਿਪਟੀ ਸਾਹਿਬ ਨੂੰ ਕਹਿ ਕੇ ਫੌਰੀ ਜਿਹੜੀ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ। ਅਸੀਂ ਇੱਕ ਗੱਲ ਕਿ ਪਹਿਲਾਂ ਅੱਗ ਬਲਦੀ ਹਜੇ ਤੱਕ ਠੰਡੀ ਨਹੀਂ ਹੋਈ, ਤਾਂ ਡਿਪਟੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਕਿ ਤੁਸੀਂ ਬੇਵਿਸ਼ਵਾਸ ਰਹੋ, ਇਸ ਪਰਿਵਾਰ ਨਾਲ ਅਸੀਂ ਨਾਲ ਖੜੇ ਹਾਂ ਔਰ ਜਿਹੜੇ ਬੰਦੇ ਨੇ ਹਰਕਤਾਂ ਕੀਤੀਆਂ ਜਾਂ ਇਹ ਸ਼ਰਾਰਤਬਾਜ਼ੀ ਜਾਂ ਇਹ ਕੁੱਟਮਾਰ ਕੀਤੀ ਹੈ ਔਰ ਪਰਿਵਾਰ ਨੂੰ ਪੂਰਾ ਇਨਸਾਫ ਦਾ ਛੱਡਿਆ। ਹੁਣ ਇਹ ਪਹੁੰਚਿਆ ਜੀ, ਉਹ ਸੋਨੀ ਦਾ ਨਾਮ ਦਾ ਕੋਈ ਵਿਅਕਤੀ ਦੱਸਦੇ ਨੇ, ਤਾਂ ਬਾਕੀ ਉਹ ਹਾਕਮ ਸਿੰਘ ਹਜੇ ਮੈਨੂੰ ਲੱਗਦਾ ਸੁਰਤ ਨਹੀਂ ਹੈਗਾ ਪੂਰਾ ਬਿਆਨ ਦੇਣ ਚ। ਉਹ ਜਦੋਂ ਨਾਰਮਲ ਹੋਣਗੇ ਤਾਂ ਸਾਰੇ ਬੰਦੇ ਦਾ ਨਾਮ ਦੱਸ ਦੇਣਗੇ। ਔਰ ਇਹ ਜਿਹਦੇ ਸੱਟਾਂ ਮਾਰੀਆਂ ਹਾਕਮ ਸਿੰਘ ਹੈ, ਜਿਹਨੇ ਮਾਰੀਆਂ ਨੇ ਉਹ ਸੋਨੀ ਹੈ ਜੀ ਕੋਈ।
ਤੇ ਹੁਣ ਕਿੱਥੇ ਲੈ ਕੇ ਆਏ ਹੋ?
ਇਹ ਸਰਕਾਰੀ ਹਸਪਤਾਲ ਪਾਤੜਾਂ ਸਾਡੇ ਜੀ।
ਕਿਹਦੇ ਵੱਲੋਂ ਬਿਆਨ ਦਰਜ ਹੋਏ ਮਾਮਲਾ 'ਚ?
ਇਹ ਹਾਕਮ ਸਿੰਘ ਸਾਡੇ ਇੱਥੇ ਭਗਤ ਸਿੰਘ ਬਸਤੀ ਦੇ ਰਹਿੰਦਾ, ਟਰੱਕ ਯੂਨੀਅਨ ਕੋਲੇ ਡਰਾਈਵਰ ਲੱਗਿਆ ਸੀਗਾ ਦਿਰਬੇ ਟਰੱਕ ਯੂਨੀਅਨ 'ਚ ਕਿਸੇ ਮਾਲਕ ਨਾਲ।
ਜੀ।
ਇਹਨਾਂ ਦਾ 9 ਮਾਸ ਦਾ ਰਿਸ਼ਤਾ ਆਪਸ ਵਿੱਚ ਮਾਲਕ ਦੇ ਟਰੱਕਾਂ ਦਾ। ਉਹ ਪੈਸਿਆਂ ਦਾ ਲੈਣ ਦੇਣ ਸੀ, ਉਹ ਕਹਿੰਦਾ ਵੀ ਆ ਜਾਓ, ਪੈਸੇ ਲੈ ਜਾਓ।
ਜੀ।
ਇਹਨੂੰ ਫੋਨ ਆਇਆ, ਮੁਤਾਬਕ ਜੋ ਬਿਆਨ ਲਿਖਾਇਆ ਵੀ ਮੈਨੂੰ ਫੋਨ ਆਇਆ ਮੇਰੇ ਮਾਲਕ ਦਾ ਵੀ ਆ ਜਾ, ਪੈਸੇ ਲੈ ਜਾ।
ਜੀ।
ਮੈਂ ਪੈਸੇ ਲੈਣ ਬਾਹਰ ਆਇਆ ਤੇ ਉੱਥੇ ਇਹਨਾਂ ਦੀ ਕਿਸੇ ਗੱਲੋਂ ਤਕਰਾਰਬਾਜ਼ੀ, ਤੂੰ ਤੂੰ ਮੈਂ ਮੈਂ ਹੋ ਗਈ ਤੇ ਝਗੜਾ ਹੋਇਆ ਇਹਨਾਂ ਦਾ। ਤੇ ਉਸ ਸੰਬੰਧ 'ਚ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਕੇ, ਜੋ ਵੀ ਡਾਕਟਰੀ ਰਿਕਾਰਡ ਲੈ ਕੇ ਉਹਨਾਂ ਦੀ FIR lodge ਕਰਤੀ ਆ।
ਕਿੰਨੇ ਬੰਦੇ ਦੇ ਪਰਚਾ ਦਰਜ ਹੈ? ਬਾਈ ਨੇਮ ਵੀ ਹੈ ਕੋਈ?
ਬਾਈ ਨੇ ਤਾਂ ਇਹਨਾਂ ਮਾਲਕ ਲਿਖਾਇਆ ਇੱਕ, ਜਿਹਦੇ ਉਹ ਡਰਾਈਵਰ ਲੱਗਿਆ ਸੀ।
ਕੀ ਨਾਮ ਉਹਦਾ ਜੀ?
ਉਹਦਾ ਨਾਮ ਹੈਗਾ ਜੀ ਸੁਮਨਦੀਪ ਸਿੰਘ ਉਰਫ ਸੋਨੀ, ਪੁੱਤਰ ਕੁਲਵੀਰ ਸਿੰਘ, ਵਾਸੀ ਪਿੰਡ ਤੂਰ ਬੰਜਾਰਾ, ਦਿਰਬੇ ਨਾਲ ਪੈਂਦਾ ਪਿੰਡ।
ਸੋਨੀ। ਤੇ ਸਮੇਤ ਪੰਜ?
ਹਾਂ, ਸਮੇਤ ਨਾਲ ਦੇ ਨਾਲ ਹੋਰ ਵੀ ਸਾਥੀ ਹੋ ਰਹੇ ਸੀ, ਉਹ ਤਾਂ ਦੌਰਾਨੇ ਤਫਤੀਸ਼ ਪਤਾ ਲੱਗ ਜੂਗਾ ਕਿ ਕੌਣ ਕੌਣ ਸੀ।
ਗ੍ਰਿਫਤਾਰੀ ਹੋਈ ਕਿਸੇ ਦੀ?
FIR lodge ਕਰਕੇ ਨਹੀਂ ਆਈ, ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਰੇਡ ਜਾਰੀ ਹੈ, ਭਾਲ ਜਾਰੀ ਹੈ, ਉਹਦਾ ਕਰ ਲਾਂਗੇ ਅਸੀਂ ਬਹੁਤ ਜਲਦੀ।
ਕਿੰਨੇ ਬੰਦੇ ਦਾਖਲ ਨੇ ਹਸਪੀਟਲ ਜਿਹੜੇ ਜ਼ਖਮੀ ਹੋਏ ਨੇ ਜੀ?
ਇਹ ਦੋ ਤਾਂ ਪਿਓ ਪੁੱਤ ਹੋਏ ਆ, ਹਾਕਮ ਸਿੰਘ ਹੋਇਆ, ਇੱਕ ਫਾਦਰ ਹੋਇਆ ਕਰਨੈਲ ਸਿੰਘ।
ਜੀ।
ਇੱਕ ਇਹਨਾਂ ਦੀ ਵਾਈਫ ਸੀਗੀ, ਹਾਕਮ ਦੀ ਘਰ ਵਾਲੀ ਸੀ। ਤਿੰਨ ਦਾਖਲ ਹੋਏ ਸੀ ਇੱਥੇ।
ਮਾਮਲਾ ਤਨਖਾਹ ਤਨਖੂਹ ਦਾ ਸੀ ਇਹਨਾਂ ਦਾ ਆਪਸ ਦੇ ਵਿੱਚ?
ਹਾਂ, ਆਪਸ ਵਿੱਚ ਤਨਖਾਹ ਦਾ ਪੁਰਾਣਾ, ਇੱਕ ਦੂਜੇ ਨਾਲ ਡਰਾਈਵਰੀ ਕਰਦੇ ਆ, ਤਨਖਾਹ ਲੈਂਦੇ ਰਹੇ, ਦਿੰਦੇ ਰਹੇ, ਕੁਝ ਪੈਸਿਆਂ ਦਾ ਆਪਸ ਵਿੱਚ ਇਹਨਾਂ ਦੀ ਐਕਚੁਅਲੀ ਕੋਈ ਮਸਲਾ ਤੇ ਇਹੋ ਜਿਹਾ ਸੀ, ਕੋਈ ਇਹਨਾਂ ਕੋਈ ਵੀਡੀਓ ਵੂਡੀਓ ਪਾਈ ਆ ਨੇ ਡਰਾਈਵਰ ਨੇ ਨੈਟ ਤੇ, ਉਸ ਦੇ ਕਰਕੇ ਫਿਰ ਉਹਨਾਂ ਦਾ ਆਪਸ ਵਿੱਚ ਮਾੜੀ ਤੂੰ ਤੂੰ ਮੈਂ ਮੈਂ ਹੋ ਗਈ ਸੀ।